ਪਿਆਰੇ ਬੱਚੋ, ਅੱਜ ਅਸੀਂ ਕਰਨ ਜਾ ਰਹੇ ਹਾਂ ਪਾਠ ਅੱਠਵਾਂ ਚਿੜੀਆ-ਘਰ ਦਾ ਅਭਿਆਸ। ਪਹਿਲਾ ਹੈ ਜ਼ੁਬਾਨੀ ਅਭਿਆਸ। ਇਸ ਦਾ ਪਹਿਲਾ ਪ੍ਰਸ਼ਨ ਹੈ, ਛੱਤਬੀੜ ਚਿੜੀਆ-ਘਰ ਕਿੱਥੇ ਹੈ? ਜ਼ੀਰਕਪੁਰ ਵਿੱਚ। ਦੂਸਰਾ ਪ੍ਰਸ਼ਨ, ਵਨਮਾਨਸ ਕੀ ਹੁੰਦਾ ਹੈ? ਮਨੁੱਖ ਦੀ ਸ਼ਕਲ ਵਰਗਾ ਇੱਕ ਜੰਗਲੀ ਜਾਨਵਰ। ਹਿਰਨ ਵਾਂਗ ਛਾਲਾਂ ਮਾਰਨ ਨੂੰ ਕੀ ਕਹਿੰਦੇ ਹਨ? ਚੁੰਗੀਆਂ। ਕਵਿਤਾ ਨੂੰ ਲੈਅ ਵਿੱਚ ਗਾਓ। ਇਸ ਕਵਿਤਾ ਨੂੰ ਯਾਦ ਕਰਨਾ ਹੈ ਤੇ ਆਪਣੀ ਕਲਾਸ ਵਿੱਚ ਤੇ ਸਵੇਰ ਦੀ ਸਭਾ ਵਿੱਚ ਗਾ ਕੇ ਸੁਣਾਉਣਾ ਹੈ। ਭਾਗ ਆੜਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪ੍ਰਸ਼ਨ ਇੱਕ, ਕਵਿਤਾ ਵਿੱਚ ਕਿਹੜੇ ਚਿੜੀਆ-ਘਰ ਦੀ ਗੱਲ ਕੀਤੀ ਗਈ ਹੈ? ਉੱਤਰ, ਕਵਿਤਾ ਵਿੱਚ ਛੱਤਬੀੜ ਚਿੜੀਆ-ਘਰ ਦੀ ਗੱਲ ਕੀਤੀ ਗਈ ਹੈ। ਦੂਸਰਾ ਪ੍ਰਸ਼ਨ, ਇਸ ਚਿੜੀਆ-ਘਰ ਵਿੱਚ ਕਿਹੜੇ-ਕਿਹੜੇ ਜੀਵ ਹਨ? ਉੱਤਰ, ਇਸ ਚਿੜੀਆ-ਘਰ ਵਿੱਚ ਸ਼ੇਰ, ਵਨਮਾਨਸ, ਹਿਰਨ, ਮਗਰਮੱਛ, ਬਾਘ, ਬਾਰਾਸਿੰਗਾ, ਲੱਕੜਬੱਗਾ, ਹੰਸ, ਮੈਨਾ, ਉੱਲੂ, ਕਬੂਤਰ, ਮੋਰ, ਲੂੰਬੜੀ, ਖਰਗੋਸ਼ ਆਦਿ ਜੀਵ ਹਨ। ਪ੍ਰਸ਼ਨ ਤਿੰਨ, ਕਵਿਤਾ ਦੀਆਂ ਆਖਰੀ ਸਤਰਾਂ ਵਿੱਚ ਕਵੀ ਕੀ ਕਹਿੰਦਾ ਹੈ? ਉੱਤਰ, ਕਵੀ ਕਹਿੰਦਾ ਹੈ ਕਿ ਪੰਛੀਆਂ ਨੂੰ ਪਿੰਜਰੇ ਵਿੱਚ ਕੈਦ ਨਹੀਂ ਕਰਨਾ ਚਾਹੀਦਾ। ਇੱਥੇ ਕਵੀ 'ਚ ਸਿਹਾਰੀ ਲੱਗੀ ਹੋਈ ਹੈ ਗਲਤੀ ਨਾਲ, ਤੇ ਬਿਹਾਰੀ ਆਣੀ ਹੈ। ਕਵੀ ਕਹਿੰਦਾ ਹੈ। ਭਾਗ ਈੜੀ, ਹੇਠਾਂ ਲਿਖੇ ਸ਼ਬਦਾਂ ਦੇ ਅਰਥ ਲਿਖੋ। ਛੱਤਬੀੜ ਇੱਕ ਚਿੜੀਆ-ਘਰ ਹੈ। ਆਨੰਦ, ਖੁਸ਼ੀ, ਡਰ, ਕਤਾਰ ਵਿੱਚ ਉੱਡਦੇ ਪੰਛੀ, ਕਥਾ, ਕਹਾਣੀ, ਗੁਟਕਦੇ ਕਬੂਤਰਾਂ ਦੀ ਹੌਲੀ ਜਿਹੀ ਆਵਾਜ਼, ਰੱਖਾਂ, ਛੋਟਾ ਜਿਹਾ ਜੰਗਲ, ਬਨਮਾਨਸ, ਮਨੁੱਖ ਦੀ ਸ਼ਕਲ ਵਰਗਾ ਇੱਕ ਜੰਗਲੀ ਜਾਨਵਰ, ਚੁੰਗੀਆਂ, ਹਿਰਨਾਂ ਦਾ ਛਲਾਂਗਾਂ ਮਾਰਨਾ, ਛੰਭ, ਤਲਾਅ। ਇਹ ਸਨ ਸ਼ਬਦਾਂ ਦੇ ਅਰਥ। ਭਾਗ ਹਾਹਾ, ਸੌਰੀ, ਭਾਗ ਇਹ ਸੱਸਾ ਹੈ। ਵਿਰੋਧੀ ਸ਼ਬਦ ਲਿਖੋ। ਕੈਦ, ਆਜ਼ਾਦ, ਧੁੱਪ, ਛਾਂ, ਸੁੱਤਾ, ਜਾਗਦਾ, ਰੁੱਸਣਾ, ਮੰਨਣਾ, ਮਰਨਾ, ਜਿਉਣਾ, ਬੰਦ, ਖੁੱਲ੍ਹਾ, ਤਰਨਾ, ਡੁੱਬਣਾ, ਝੂਠ, ਸੱਚ, ਹਾਰਨਾ, ਜਿੱਤਣਾ, ਚੰਗਾ, ਮਾੜਾ। ਹੇਠ ਲਿਖੇ ਸ਼ਬਦਾਂ ਦੇ ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਬਨਮਾਨਸ, ਇਸ ਸਪੈਲਿੰਗ ਜਿਹੜੇ ਹੈਗੇ ਹੈ, ਸ਼ਬਦ ਜੋੜ ਹੈ, ਇਹ ਇੱਥੇ ਗਲਤ ਲਿਖੇ ਹੋਏ ਆ, ਆਪਾਂ ਨੇ ਠੀਕ ਕਰਕੇ ਲਿਖਣੇ ਹਨ। ਬਨਮਾਨਸ, ਇਸ ਇਸ ਸ਼ਬਦ ਦੇ ਵਿੱਚ ਨੰਨੇ ਦੀ ਜਗ੍ਹਾ ਕੀ ਆਏਗਾ? ਨਾਨਾ। ਬਨ ਮਾਨਸ, ਨੰਨੇ ਦੀ ਜਗ੍ਹਾ ਨਾਨਾ ਤੇ ਨੰਨੇ ਦੀ ਜਗ੍ਹਾ ਨਾਨਾ, ਬਨਮਾਨਸ। ਸੁਨੀਹ ਸੁਨਹਿਰੀ, ਸੁਨਹਿਰੀ ਲਿਖਿਆ ਹੋਇਆ, ਇਹ ਹਾਹੇ ਨੂੰ ਸਿਹਾਰੀ ਆਏਗੀ, ਸੁਨਹਿਰੀ।
ਲੱਕੜ ਬੱਗਾ, ਗੱਗੇ ਦੀ ਜਗ੍ਹਾ ਕੀ ਆਏਗਾ? ਘੱਗਾ, ਲੱਕੜ ਬੱਗਾ। ਛੱਤ ਬੀੜ, ਅਧਕ ਰਹੀ ਹੈ, ਛੱਤ ਦੇ ਉੱਪਰ ਅਧਕ ਆਏਗੀ ਛ ਦੇ ਉੱਪਰ। ਕਾਵਾਂ, ਕਾਂ ਦੇ ਉੱਪਰ ਵੀ ਬਿੰਦੀ, ਵਾਂ ਦੇ ਉੱਪਰ ਵੀ ਬਿੰਦੀ, ਕਾਵਾਂ। ਮੈਨਾ, ਮੈਨਾ, ਜਿਹੜਾ ਮੈਨਾ ਹੈ ਇੱਥੇ ਮੈਨਾ ਲੰਬੀ ਆਵਾਜ਼ ਆਏਗੀ, ਮੈਨਾ, ਮੈਨਾ। ਤਾਂ ਇਹ ਸਨ ਸ਼ਬਦ ਜੋੜ। ਅੱਗੇ ਲੈਮਈ ਸ਼ਬਦ ਲਿਖੋ। ਲੈਮਈ ਤੋਂ ਭਾਵ ਕਵਿਤਾ ਦੇ ਅੰਤ ਵਿੱਚ ਜਿਹੜੇ ਸ਼ਬਦ ਹੁੰਦੇ ਹਨ, ਜਿੱਥੇ ਕਵਿਤਾ ਦਾ ਵਾਕ ਕਵਿਤਾ ਦੀ ਸੈਂਟੈਂਸ ਵਾਕ ਖਤਮ ਹੁੰਦਾ ਹੈ ਤਾਂ ਉਹ ਵਾਕ ਆਪਸ ਵਿੱਚ ਇੱਕ ਲੈਅ ਨਾਲ ਖਤਮ ਹੁੰਦੇ ਹਨ, ਤਾਂ ਉਹਨਾਂ ਲੈਮਈ ਸ਼ਬਦਾਂ ਨੂੰ ਆਪਾਂ ਲਿਖਣਾ ਹੈ। ਜਿਵੇਂ ਚੱਲੀਏ, ਰਲੀਏ, ਸੇਕਦੇ, ਵੇਖਦੇ, ਪਾਵਦਾ, ਜਾਵਦਾ। ਇਹਨਾਂ ਦੀ ਲੈਅ ਯਾਨੀ ਕਿ ਇੱਕੋ ਜਿਹੀ ਹੈ। ਇਸ ਨੂੰ ਧਿਆਨ ਨਾਲ ਦੇਖੋ। ਤੱਕਦਾ, ਚੱਕਦਾ, ਬੰਦ, ਆਨੰਦ, ਤਰਦੇ, ਭਰਦੇ, ਜੰਗਲੀ, ਰੰਗਲੀ, ਮਾਰਦੇ, ਹਾਰਦੇ। ਇਹਨਾਂ ਦੀ ਜਿਹੜੀ ਲੈਅ ਹੈ ਇੱਕੋ ਜਿਹੀ ਹੈ, ਤਾਂ ਇਹ ਲੈਮਈ ਸ਼ਬਦ ਲਿਖਣੇ ਹਨ। ਗ ਭਾਗ ਕਵਿਤਾ ਵਿੱਚ ਆਏ ਜਾਨਵਰਾਂ ਅਤੇ ਪੰਛੀਆਂ ਦੇ ਨਾਵਾਂ ਦੀ ਸੂਚੀ ਬਣਾਓ। ਇਸ ਤਰਫ ਆਪਾਂ ਸਾਰੇ ਜਾਨਵਰ ਲਿਖਣੇ ਨੇ ਤੇ ਇਸ ਤਰਫ ਕੀ ਲਿਖਣੇ ਹਨ? ਪੰਛੀ। ਆ ਦੱਸਿਆ ਗਿਆ ਸ਼ੇਰ, ਸ਼ੇਰ ਸ਼ੇਰ ਕੀ ਹੈ? ਜਾਨਵਰ, ਤਾਂ ਆਪਣੇ ਇੱਧਰ ਸਾਰੇ ਜਾਨਵਰ ਲਿਖਣੇ ਹਨ। ਹੰਸ ਕੀ ਹੈ? ਪੰਛੀ, ਤਾਂ ਇੱਧਰ ਪੰਛੀ ਲਿਖਣੇ ਹਨ। ਦੇਖੋ ਜਾਨਵਰ ਕਿਹੜੇ ਕਿਹੜੇ ਹੈ ਆਏ ਹਨ ਇਸ ਕਵਿਤਾ ਵਿੱਚ? ਬਨਮਾਨਸ, ਹਿਰਨ, ਬਾਘ, ਬਾਰਾਸਿੰਗਾ, ਲੱਕੜਬੱਗਾ। ਪੰਛੀ ਮੈਨਾ, ਉੱਲੂ, ਕਬੂਤਰ, ਮੋਰ, ਕੁੱਕੜ। ਘੱਗਾ ਭਾਗ ਆਪਣੇ ਅਧਿਆਪਕ ਦੀ ਮਦਦ ਨਾਲ ਹੰਕਾਰੀ ਬਾਰਾਸਿੰਗੇ ਦੀ ਕਹਾਣੀ ਲਿਖੋ। ਇੱਥੇ ਆਪਾਂ ਨੇ ਬਾਰਾਸਿੰਗੇ ਦੀ ਕਹਾਣੀ ਲਿਖਣੀ ਹੈ। ਤਾਂ ਕਹਾਣੀ ਸ਼ੁਰੂ ਕਰਦੇ ਹਾਂ, ਧਿਆਨ ਨਾਲ ਸੁਣਨੀ ਹੈ। ਇੱਕ ਵਾਰ ਦੀ ਗੱਲ ਹੈ ਕਿ ਇੱਕ ਜੰਗਲ ਵਿੱਚ ਇੱਕ ਹੰਕਾਰੀ ਬਾਰਾਸਿੰਗਾ ਰਹਿੰਦਾ ਸੀ। ਉਹ ਸਭ ਜਾਨਵਰਾਂ ਨਾਲੋਂ ਤੇਜ਼ ਦੌੜ ਸਕਦਾ ਸੀ। ਇੱਕ ਦਿਨ ਤਲਾਅ ਦੇ ਕੰਢੇ ਉੱਤੇ ਖੜ੍ਹੇ ਹੋ ਕੇ ਆਪਣਾ ਪਰਛਾਵਾਂ ਪਾਣੀ ਵਿੱਚ ਦੇਖ ਰਿਹਾ ਸੀ। ਆਪਣੀਆਂ ਭੱਦੀਆਂ ਲੱਤਾਂ ਦੇਖ ਕੇ ਉਹ ਬੜਾ ਉਦਾਸ ਹੋਇਆ। ਫਿਰ ਜਦੋਂ ਉਸ ਦਾ ਧਿਆਨ ਆਪਣੇ ਸਿੰਗਾਂ ਵੱਲ ਗਿਆ ਤਾਂ ਉਹ ਆਪਣੇ ਸਿੰਗਾਂ ਦੀ ਆਪ ਹੀ ਪ੍ਰਸ਼ੰਸਾ ਕਰਨ ਲੱਗ ਪਿਆ, ਪਰ ਉਹ ਆਪਣੀਆਂ ਲੱਤਾਂ ਦੀ ਨਿੰਦਿਆ ਕਰਨ ਲੱਗਾ। ਉਹ ਸੋਚਣ ਲੱਗਾ ਕਿ ਕਿੰਨਾ ਚੰਗਾ ਹੁੰਦਾ ਜੇ ਉਸ ਦੀਆਂ ਲੱਤਾਂ ਵੀ ਉਸ ਦੇ ਸਿੰਗਾਂ ਵਾਂਗ ਸੁੰਦਰ ਹੁੰਦੀਆਂ।
ਐਨੇ ਨੂੰ ਸ਼ਿਕਾਰੀ ਵੀ ਆ ਗਏ। ਸ਼ੋਰ ਸੁਣ ਕੇ ਬਾਰਾਂਸਿੰਗਾ ਆਪਣੇ ਪੂਰੇ ਜ਼ੋਰ ਨਾਲ ਦੌੜਨ ਲੱਗਾ। ਉਸ ਦੀਆਂ ਲੱਤਾਂ ਨੇ ਉਸ ਨੂੰ ਸ਼ਿਕਾਰੀਆਂ ਤੇ ਉਹਨਾਂ ਦੇ ਕੁੱਤਿਆਂ ਤੋਂ ਦੂਰ ਪਹੁੰਚਾਉਣ ਵਿੱਚ ਬੜੀ ਮਦਦ ਕੀਤੀ। ਪਰ ਜਦੋਂ ਉਹ ਦੌੜ ਰਿਹਾ ਸੀ ਤਾਂ ਉਸ ਦੇ ਸਿੰਗ ਝਾੜੀਆਂ ਵਿੱਚ ਫਸ ਗਏ। ਉਸ ਨੇ ਬੜਾ ਵਾਹ ਲਾਇਆ, ਪਰ ਸਿੰਗ ਨਾ ਨਿਕਲੇ। ਹੁਣ ਉਹ ਸੋਚਣ ਲੱਗਾ ਕਿ ਉਸ ਦੀਆਂ ਪਤਲੀਆਂ ਤੇ ਭੱਦੀਆਂ ਲੱਤਾਂ, ਜਿਨ੍ਹਾਂ ਨੂੰ ਕੁਝ ਦੇਰ ਪਹਿਲਾਂ ਕੋਸ ਰਿਹਾ ਸੀ, ਉਹਨਾਂ ਨੇ ਹੀ ਉਸ ਨੂੰ ਸ਼ਿਕਾਰੀਆਂ ਤੋਂ ਬਚਾਉਣ ਵਿੱਚ ਸਹਾਇਤਾ ਕੀਤੀ ਤੇ ਉਹਨਾਂ ਸੁੰਦਰ ਸਿੰਗਾਂ, ਜਿਨ੍ਹਾਂ ਉੱਪਰ ਉਸ ਨੂੰ ਬੜਾ ਮਾਣ ਸੀ, ਉਹਨਾਂ ਨੇ ਹੀ ਉਸ ਨੂੰ ਮੌਤ ਦੇ ਮੂੰਹ ਵਿੱਚ ਪਾ ਦਿੱਤਾ ਹੈ। ਉਹ ਆਪਣੀ ਮੂਰਖਤਾ ਤੇ ਪਛਤਾਉਣ ਲੱਗਾ। ਐਨੇ ਨੂੰ ਸ਼ਿਕਾਰੀ ਉੱਥੇ ਪਹੁੰਚ ਗਏ ਤੇ ਉਹਨਾਂ ਦੇ ਸ਼ਿਕਾਰੀ ਕੁੱਤਿਆਂ ਨੇ ਉਸ ਘਮੰਡੀ ਬਾਰਾਂਸਿੰਗੇ ਦੀ ਬੋਟੀ-ਬੋਟੀ ਕਰ ਦਿੱਤੀ। ਸਿੱਖਿਆ: ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ।